ਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਪਰਮਜੀਤ ਪੰਮੇ ਹੋਣਾਂ ਦੇ ਫਾਰਮ ਤੇ ਆਏ ਆ ਦੋਸਤੋ। ਬਾਕੀ ਪ੍ਰੋਪਰ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਡਿਟੇਲ ਦਵਾਂਗੇ, ਮਾਲ ਵੀ ਦਿਖਾਵਾਂਗੇ। ਵੱਡੀ ਗਿਣਤੀ ਦੇ ਵਿੱਚ ਅੱਜ 7 ਵਹਿੜਾਂ ਜਿਹੜੀਆਂ MP ਦੇ ਵਿੱਚ ਜਾ ਰਹੀਆਂ ਨੇ, ਜਿਨ੍ਹਾਂ ਦੇ ਵਿੱਚੋਂ 3 ਵਹਿੜਾਂ ਬਿਲਕੁਲ ਸੱਜਰ ਤਾਜ਼ੀਆਂ ਸੂਈਆਂ ਨੇ, 7 ਗੱਭਣ, ਤਕਰੀਬਨ ਕੋਈ 5-6 ਗੱਭਣ ਆ। ਟੋਟਲ ਜਿਹੜੀਆਂ 10 ਵਹਿੜਾਂ MP ਦੇ ਵਿੱਚ ਜਾ ਰਹੀਆਂ ਨੇ। ਤੇ ਬਾਕੀ ਪੂਰੀ ਗੱਲਬਾਤ ਵੀ ਆਪਾਂ ਕੀਤੀ ਏ ਉੱਥੋਂ ਦੇ ਬਿਲਕੁਲ ਖਾਸ ਸਪੈਸ਼ਲ ਜਿਹੜੇ ਗੈਸਟ ਆਪਣੇ, ਠੀਕ ਹੈ ਜੀ, ਕਿਉਂਕਿ MP ਦੇ ਵਿੱਚੋਂ ਆਏ ਨੇ। ਸ਼ਾਮ ਬਾਈ ਦੇ ਨਾਲ ਪੂਰੀ ਗੱਲਬਾਤ ਕੀਤੀ ਆ, ਉਹਨਾਂ ਤੋਂ ਪੂਰੀ ਆਪਾਂ ਡਿਟੇਲ ਲਈ ਆ। ਉਹਨਾਂ ਦੇ ਕੋਲ ਜਿਹੜੇ ਦੋਸਤੋ ਇਹ ਡੇਅਰੀ ਪਰਪਸ ਵਾਸਤੇ ਪਸ਼ੂ ਜਾ ਰਹੇ ਆ। ਤੇ ਬਾਕੀ ਪੂਰੀ ਗੱਲਬਾਤ ਆਪਾਂ ਵੀਰ ਪਰਮਜੀਤ ਨਾਲ ਕਰਦੇ ਆ। ਪਿੰਡ ਪਨਗੋਟੇ ਤੁਸੀਂ ਖਾਸ ਵਿਜ਼ਿਟ ਕਰ ਲਿਆ, ਜੇ ਕਿਸੇ ਭਰਾ ਨੇ ਮਾਲ ਪਰਚੇਜ ਕਰਨਾ, ਪਸ਼ੂ ਖਰੀਦਣਾ, ਚਾਹੇ ਵੇਚਣਾ, ਤੁਸੀਂ ਸੰਪਰਕ ਕਰ ਸਕਦੇ ਜੀ। ਪਹਿਲਾਂ ਵੀਰ ਪਰਮਜੀਤ ਸਿੰਘ ਹੋਣੀ ਉਹ ਆਂਦੇ ਵੀ ਕਲੀਨ ਸ਼ੇਵ ਸੀ, ਠੀਕ ਹੈ ਜੀ, ਪਹਿਲਾਂ ਕਟਿੰਗ ਦੇ ਵਿੱਚ ਸੀਗੇ, ਅੱਜ ਕੋਈ ਵੱਖਰਾ ਰੂਪ ਤੁਹਾਨੂੰ ਵੇਖਣ ਦੇ ਵਿੱਚ ਮਿਲੂਗਾ, ਠੀਕ ਹੈ ਜੀ। ਦੋ ਕੁ ਲੈਣਾ ਨੇ। ਉਹ ਆਂਦਾ ਵੀ ਗੌਰ ਨਾਲ ਵੇਖਿਆ ਗੁਰੂ ਦੇ ਸਿੰਘ ਨੂੰ, ਅੱਧਾ ਮੈਨੂੰ ਬੰਦਾ ਅੱਧਾ ਸ਼ੇਰ ਦਿਸਿਆ। ਤੇ ਅੱਜ ਵਾਕਿਆ ਜਿਹੜਾ ਮੈਨੂੰ ਲੱਗਦਾ ਵੀ ਅੱਧਾ ਸ਼ੇਰ ਨਹੀਂ, ਪੂਰਾ ਸ਼ੇਰ ਹੀ ਦਿਸਿਆ ਡਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੰਧੂ ਸਾਹਿਬ ਬਹੁਤ ਵਧੀਆ ਸੰਧੂ ਸਾਹਿਬ, ਕਿਰਪਾ ਜੀ ਗੁਰੂ ਰਾਮਦਾਸ।
ਭਾਜੀ ਕੀ ਹਾਲ ਨੇ? ਤੇ ਸਾਰੇ ਭਰਾਵਾਂ ਨੂੰ ਪਤਾ ਜਦੋਂ ਆਪਾਂ ਆਪਣੇ ਅਸਲੀ ਰੂਪ ਦੇ ਵਿੱਚ ਆ ਜਾਂਦੇ ਆ, ਠੀਕ ਆ ਜੀ, ਤੇ ਫਿਰ ਸਾਰੇ ਪਾਸੇ ਸਲਾਮ ਹੋਣੀ ਬਣਦੀ ਆ।
ਹਾਂਜੀ
ਸੋ ਚੰਗਾ ਵਧੀਆ ਲੱਗਾ ਵੀਰ ਪਰਮਜੀਤ ਹੁਣ ਨੂੰ ਮਿਲ ਕੇ।
ਬਿਲਕੁਲ ਜੀ,
ਸੋ ਪਿੱਛੇ ਵੀ ਆਉਂਦੇ ਰਹੇ ਆ ਤੇ ਤਕਰੀਬਨ ਚਲੋ ਮਾਲਕ ਨੇ ਮਿਹਰ ਕੀਤੀ ਆ, ਸੋ ਸਾਡੇ ਤੇ ਵੀ ਮਿਹਰ ਕਰੀ, ਅਸੀਂ ਵੀ ਥੋੜਾ ਜਿਹਾ ਦਾੜਾ ਵੱਡਾ ਕਰੀਏ, ਪ੍ਰਕਾਸ਼ ਕਰੀਏ।
ਠੀਕ ਹੈ ਸੰਧੂ ਸਾਹਿਬ। ਜਦੋਂ ਬਾਕੀ ਸੰਧੂ ਸਾਹਿਬ ਜਦੋਂ ਗੁਰੂ ਰਾਮਦਾਸ ਦੀ ਕਿਰਪਾ ਹੋ ਗਈ, ਆਟੋਮੈਟਿਕ ਹੋ ਜਾਣੀ ਹੈ।
ਇਹ
ਕਿ ਇਹ ਜੋ ਗਾਏ ਸਾਰਾ ਇਹ ਆਪਣੇ ਪਹਿਲੇ ਵੀ ਮਿੱਤਰ ਆ MP ਜਾਵਰਾ ਮੇ ਸ਼ੇਖਰ पंडित जी है, बहुत डंगरों ने खड़े आ सारा, उन्होंने कस्टमर भेजा तो बहुत प्यार है उससे, सारा उसके बदौलत ये कस्टमर आ रहा बार बार जो आ रहा ना, MP जावरा शेखर पंडित जी के बदौलत से आ रहा है।
ਹਾਂ ਹਾਂ ठीक है जी, हाँ ठीक है, उस भाई की मेहरबानी है भी सभी गाहक जो
हाँ साहब उसका एक काम है वो संधू साहब बहुत शरीक शौकी है, घर में भी उसने बहुत अच्छा अच्छा डंगर रखा है ना, बहुत डेयरी फार्म चंगा है।
ठीक है। ਹਾਂ ਬਾਕੀ ਸ਼ਾਮ ਭਾਈ ਦੇ ਨਾਲ ਵੀ ਗੱਲਬਾਤ ਕਰਾਂਗੇ ਜਿਹੜੇ ਮੈਨੂੰ ਲੱਗਦਾ MP ਦੇ ਵਿੱਚ ਮਾਲ ਲੈ ਕੇ ਜਾ ਰਹੇ ਆ।
हाँ ऐसे बात है। हाँ जी संधू साहब, हाँ जी
ਪਰਮਜੀਤ ਵੀਰੇ, 7 ਨਾਗ ਆਪਣੇ ਕੋਲ ਹੁਣ, ਵੈਸੇ 10 ਵਹਿੜਾਂ ਜਿਹੜੀਆਂ ਜਾ ਰਹੀਆਂ,
हाँ जी हाँ जी हाँ जी ਸੰਧੂ ਸਾਹਿਬ 10 ਜਾਣਗੇ, 3 ਆਉਣੀਆਂ ਗਰਮੀ ਜ਼ਿਆਦਾ ਕਰਕੇ ਤੇ ਉਹ ਥੋੜਾ 4 ਵਜੇ ਪਹੁੰਚਣੀਆਂ ਤੇ ਅੱਜ 10 ਜਾਣਗੀਆਂ।
ਠੀਕ ਹੈ, ਟੋਟਲ 10 ਵਹਿੜਾਂ ਨੇ, ਠੀਕ ਆ।
ਹਾਂਜੀ ਹਾਂਜੀ 10 ਜਾਣਗੀਆਂ।
ਅੱਛਾ ਪਰਮਜੀਤ ਵੀਰੇ, ਇਹ ਜਿਹੜੇ ਆਪਣੇ ਕੋਲ 10 ਨਾਗ ਨੇ ਅੱਜ ਜਾ ਰਹੇ ਆ, ਜਿਹੜੇ ਆਪਣੇ ਵੀਰ MP ਦੇ ਵਿੱਚੋਂ ਆਏ ਆ, ਇਹ ਪਹਿਲੀ ਵਾਰੀ ਆਪਣੇ ਕੋਲ ਆਏ ਇੱਥੇ?
ਹਾਂਜੀ ਹਾਂਜੀ ਹਾਂਜੀ। ਨਹੀਂ ਸੰਧੂ ਸਾਹਿਬ, ਇਹ MP ਵਾਲੇ ਬੰਦੇ ਆਪਣੋਂ ਤੀਸਰੀ ਚੌਥੀ ਵਾਰ ਆ ਗਏ ਆ, ਪਹਿਲਾਂ ਵੀ ਮਾਲ ਜਾਂਦੇ ਆ ਤੇ ਫਿਰ ਹੁਣ ਇਹਨਾਂ ਇੱਕ ਚੱਕਰ ਹੁਣ ਕਰਨਗੇ, ਫਿਰ ਆਉਂਦੇ ਜਾਣਗੇ।
ਹੂੰ ਹੂੰ
ਹੁਣ ਮਤਲਬ ਸੀਜ਼ਨ ਇਹਨਾਂ ਦਾ ਸਟਾਰਟ ਆ, ਕਿਤੋਂ ਵੀ ਆ ਜਾਣ, MP Srinagar Gujarat ਤੋਂ ਆ ਜਾਣ ਤੇ ਆਪਾਂ ਗਾਵਾਂ ਮਿਲਣਗੀਆਂ।
ਸਟਾਰਟ ਆ। ਅੱਛਾ ਅੱਛਾ ਪਰਮਜੀਤ ਵੀਰੇ, ਮੰਨ ਲਾ ਵੀ ਜ਼ਿਆਦਾਤਰ ਜਿਵੇਂ HF breed ਦੇ ਵਿੱਚ ਵਹਿੜਾਂ ਜਾਂਦੀਆਂ ਜਾਂ ਕ੍ਰਾਸ ਬਰੀਡ ਦੇ ਵਿੱਚ ਲੈ ਕੇ ਰਾਜੀ ਆ?
ਨਹੀਂ ਸੰਧੂ ਸਾਹਿਬ, ਇਹਨਾਂ ਸਾਰੀਆਂ ਲਈਆਂ, ਦੋ ਜਰਸੀਆਂ ਲਈਆਂ ਬਹੁਤ ਚੰਗੀਆਂ, ਇੱਕ ਉਹ ਸੂਈ ਆ, ਦੋਨਾਂ ਦੀਆਂ ਵੱਛੀਆਂ ਵਾ।
ਠੀਕ ਆ, ਠੀਕ ਆ, ਮਤਲਬ ਜਰਸੀ ਵਹਿੜਾਂ, ਚਾਹੇ ਸਾਹੀਵਾਲ ਚਾਹੇ HF।
ਹਾਂਜੀ ਹਾਂਜੀ, ਜੋ ਵੀ ਸੰਧੂ ਸਾਹਿਬ ਹੋਊਗਾ ਮਿਲੂਗੀ।
ਹਾਂ ਲਓ ਵੀ ਹਰੇਕ ਤਰ੍ਹਾਂ ਦੀ ਵਹਿੜ ਜਿਹੜੀ ਹੈ ਦੋਸਤੋ, ਚਾਹੇ MP ਦੀ ਗੱਲ ਕਰ ਲਈਏ, ਗੁਜਰਾਤ ਦੀ ਗੱਲ ਕਰ ਲਈਏ, ਮਹਾਰਾਸ਼ਟਰ ਦੀ ਗੱਲ ਕਰ ਲਈਏ, ਸੋ ਕਾਫੀ ਵੀਰ ਜਿਹੜੇ ਡਿਲੀਵਰੀ ਵੀ ਕਰਵਾਉਂਦੇ ਆ, ਇੱਥੇ ਆਣ ਕੇ ਵੀ ਪਰਚੇਜ਼ ਕਰਦੇ ਆ। ਹਰੇਕ ਤਰ੍ਹਾਂ ਦੀ ਵੈਰਾਈਟੀ ਕੁਆਲਿਟੀ ਮਿਲ ਜੂਗੀ। ਕੋਈ ਬਾਹਤੀ ਵੱਡੀ ਆਪਾਂ ਕਹੀਏ ਵੀ ਬਾਹਲੀਆਂ ਵੱਡੀਆਂ ਫਾਰਮ ਵਾਲੀਆਂ ਵਹਿੜਾਂ ਨਹੀਂ, ਇਹ ਆਮ ਨਾਰਮਲ ਘਰੇਲੂ ਘਰਾਂ ਦੇ ਵਿੱਚੋਂ ਪਰਚੇਜ਼ ਕੀਤੀਆਂ ਗਈਆਂ ਨੇ। ਇੱਕ ਦੋ ਦੋ ਤਿੰਨ ਤਿੰਨ ਵਾਰ ਇਹਨਾਂ ਦੀ ਚਵਾਈ ਕੀਤੀ ਗਈ ਆ। ਪੂਰੀ ਗੱਲਬਾਤ ਕਰਦੇ ਆ, ਤੁਹਾਨੂੰ ਮਿਲਵਾਉਣੇ ਆਪਾਂ ਜਿਹੜੇ MP ਤੋਂ ਪਹੁੰਚੇ ਹੈਗੇ ਆ ਸ਼ਾਮ। ਸਭ ਤੋਂ ਪਹਿਲੇ ਨਮਸਕਾਰ।
नमस्कार।
तो भैया आपका स्वागत करते हैं हमारे गांव पनगोटा पहुंचने में। अपना पूरा नाम सभी भाइयों को बता दीजिए।
धन्यवाद। मेरा नाम श्याम पाटीदार है।
हाँ जी।
मैं मध्य प्रदेश के मंदसौर जिले से आया हूँ।
हाँ, मध्य प्रदेश का भैया कौन सा जिला?
मंदसौर जिला,
मंदसौर जिला। और कौन से गांव से?
सेमलिया हीरा।
ठीक है जी। अच्छा श्याम भाई, आप ये बताइए अपने व्यूवर को, देखने वालों को ये बताइए, आप पहली टाइम यहाँ विजिट किए हो या पहले भी एक दो तीन बार आप?
मैंने पहले बार विजिट करा है।
ठीक है।
इस फर्म की मेरे पास एक गाय पहले से है जो अच्छी गाय है, उसी को देखकर मैंने यहाँ 4 गायें और परचेस करी है।
ठीक है, ठीक है। हाँ, तो चार गाय और आपने परचेज की है। ठीक है। बाकी श्याम भाई, आप अभी जो लेके जा रहे हैं, जो डिलीवरी हो रही है, 10 गाय की है।
10 गाय की 3 गाय शाम को 4 बजे तक पहुंचेगी।
ठीक है भाई साहब। तो वहां भाई श्याम आपका क्या, वहां पे आपका डेयरी फार्म है जहां वहां जाके आप सेल करते हैं इसको?
नहीं, सेल नहीं करेंगे, हमें अपने घर के लिए चाहिए थी।
हाँ, घर के लिए चाहिए थी। ठीक है जी। और कितनी गाय है आपके पास वहां फार्म पे?
3 गाय हैं वहां पे, 4 ये जाएगी, एक पहले से ही इसी फार्म की हमारे पास है।
3 गाय है। ठीक है, ठीक है, ठीक है। तो नस्ल ब्रीड की भैया श्याम बात करते हैं, नस्ल ब्रीड आपके सभी चलती है, जैसे साहिवाल, जर्सी, HF, HF, HF में क्रॉस ब्रीड आ गई।
HF भी चलेगी, HF cross और एक जर्सी और जर्सी क्रॉस,
हाँ हाँ जी, ठीक है, और जर्सी क्रॉस।
ਦੋ ਹੈ ਸੰਧੂ ਸਾਹਿਬ, ਦੋ ਜਰਸੀ ਲਈ ਇਹਨਾਂ ਨੇ,
ठीक है,
2 जर्सी ली है, बाकी सारी HF है और
ਦੋ ਹੈ, ਦੋਵੇਂ ਬਛੜੀ ਵਾਲੇ।
ठीक ठीक है।
HF cross है।
तो एक बात आप जरूर बता दीजिए अपने व्यूवर को, देखने वाले दर्शकों को, जो आपने जो गाय परचेज की है भैया, जो अमाउंट है, जो पैसा है, कम मूल्य में मिली आपको, जायज मूल्य में मिली।
हाँ, बिल्कुल, अपने को जो लगा वही पैसा हमने लगाया। किसी बड़े फार्म की गाय नहीं है, किसान के घर से गाय खरीदी हमने,
हाँ, बिल्कुल। तो आप भैया श्याम, जितने भी एनिमल आपने अभी परचेज किए, आप सेटिस्फाई हो भी जो मैं चाह रहा था नेड़े के नजदीकी गांव से कुछ लेके भी सेटिस्फाई था भी हाँ भी जो मिल गया भी अच्छी लगी है, है ना, भी साफ सुथरी है गाय, अच्छी है।
अच्छी लगी है, बिल्कुल व्यवस्थित है,
कद काठ की हाइट की बात कर रहे हैं, हाइट लेंथ तो वो भी अच्छी है।
सब बढ़िया है।
ठीक है। तो सबसे जो दोस्तों जरूरी बात है, रीजनेबल प्राइस में भैया को जो गाय मिली है, तो सभी भाइयों को हम भी बिल्कुल बेनती करते हैं, रिक्वेस्ट करते हैं, जो भैया खरीदना चाहते हैं महाराष्ट्र से, MP से और अनदर स्टेट से, तो आप विजिट कर सकते हैं। ऑनलाइन भी आप सौदा कर सकते हैं, ठीक है जी, बातचीत कर सकते हैं, वीर परमजीत पम्मे के साथ भी कर सकते हैं।
ਜਾਂ ਜਿਹੜੇ ਵੀਰਾਂ ਨੇ ਲੈਣੀ ਹੋਵੇ ਮਿਲ ਸਕਦੀ ਹੈ ਜੀ।
ਠੀਕ ਹੈ ਜੀ।
ਹਾਂਜੀ, ਜਿਵੇਂ ਇਹਨਾਂ ਵੀਰਾਂ ਨੇ ਮਾਲ ਲਿਆ, ਦੋ ਦੋ ਤਿੰਨ ਤਿੰਨ ਟਾਈਮ ਦੁੱਧ ਚੋ ਕੇ ਆਪਦੀ ਤਸੱਲੀ ਕਰਕੇ।
ਹਾਂ, ਵੀ ਸਭ ਤੋਂ ਗੱਲ ਆ ਵੀ ਜ਼ਰੂਰੀ, ਆਪਾਂ ਇੱਥੇ ਵੀ ਸਾਰਿਆਂ ਨੂੰ ਬੇਨਤੀ ਕਰਦੇ ਰਹਿੰਦੇ ਵੀ ਦੋ ਦੋ ਤਿੰਨ ਤਿੰਨ ਟਾਈਮ ਚੋਕੇ ਲਵੋ।
ਬਿਲਕੁਲ ਸੰਧੂ ਸਾਹਿਬ, ਹਾਂਜੀ ਹਾਂਜੀ ਸੰਧੂ ਸਾਹਿਬ,
ਤੇ ਇਹ ਵੀਰ ਫਿਰ ਵੀ ਚਲੋ ਬੜਾ ਮਾਣ ਦੇ ਨਾਲ ਆਇਆ ਵੀ ਦੋ ਤਿੰਨ ਗਾਵਾਂ, ਇੱਕ ਦੋ ਗਾਵਾਂ ਇਹਨਾਂ ਤੁਹਾਡੇ ਕੋਲੋਂ ਲੈ ਕੇ ਚੰਗੇ ਪਸ਼ੂ ਨਿਕਲੇ ਆ, ਤੇ ਇਹਨਾਂ ਸੋਚਿਆ ਵੀ ਇੱਕ ਵਾਰੀ ਫੇਰ 6-7 ਵਹਿੜਾਂ ਲੈ ਕੇ ਜਾਈਏ।
ਬਿਲਕੁਲ ਸੰਧੂ ਸਾਹਿਬ, ਹਾਂਜੀ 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 ਸੰਧੂ ਸਾਹਿਬ, ਇਸ ਤਰ੍ਹਾਂ ਹੀ ਸੰਧੂ ਸਾਹਿਬ। ਹਾਂਜੀ ਸੰਧੂ ਸਾਹਿਬ, ਕੈਮਰੇ ਦੇ ਸਾਹਮਣੇ ਬੋਲਣ ਡਏ ਆ, ਬਾਕੀ ਜਿੱਥੋਂ ਲਈਆਂ ਵੀਰਾਂ ਨੂੰ ਪਤਾ ਵਾ, ਸਾਰੀਆਂ ਹੀ ਗਾਵਾਂ ਤਕਰੀਬਨ ਦੋ ਦੋ ਤਿੰਨ ਤਿੰਨ ਵਾਰਾਂ ਚਵਾਈਆਂ ਇਹਨਾਂ ਨੂੰ ਆਪਾਂ, ਦੋ ਵਾਰਾਂ ਨਹੀਂ ਤਿੰਨ ਵਾਰਾਂ ਦੁੱਧ ਨਿਕਾਲ ਨਿਕਾਲ ਕੇ ਚੈੱਕ ਕਰਕੇ।
ਹਾਂ ਠੀਕ ਆ, ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ
ਤੇ ਬਿਲਕੁਲ। ਬਾਕੀ ਆਈਆਂ ਵੀ ਚਲੋ ਵਧੀਆ ਚੰਗੇ ਥਾਂ ਟਿਕਾਣਿਆਂ ਤੋਂ।
ਸੰਧੂ ਸਾਹਿਬ ਸਾਰੀਆਂ ਚੰਗੀਆਂ ਚੰਗੀਆਂ ਆਈਆਂ ਵਾ। ਘੱਟ ਤੋਂ ਘੱਟ ਸੰਧੂ ਸਾਹਿਬ 10 ਗਾਵਾਂ 4 ਦਿਨ ਦੇ ਵਿੱਚ ਕਲੈਕਟ ਹੋਈਆਂ, 4 ਦਿਨ ਲੱਗੇ ਇਹਨਾਂ ਨੂੰ, ਪੁੱਛ ਸਕਦੇ ਆਪਾਂ ਕੈਮਰੇ ਦੇ ਸਾਹਮਣੇ।
ਠੀਕ ਆ, ਠੀਕ ਆ।
4 ਦਿਨ ਲੱਗੇ ਆ।
ਵੀ 4 ਦਿਨ ਹੋ ਗਏ ਆਪਕੋ।
ਹਾਂ, 4 ਅੱਜ
बिल्कुल 4 दिन
ਹਾਂ, ਅੱਜ 10 ਗਏ ਪੂਰੀ ਹੋਈਆਂ, 4 ਦਿਨ ਪੂਰੀ ਤਸੱਲੀ ਕਰਕੇ ਹਨਾ।
ਪੂਰੀਆਂ ਹੋਈਆਂ 10 ਗਾਵਾਂ। ਹਾਂ ਹਾਂਜੀ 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 ਹਾਂਜੀ।
बिल्कुल पूरी तसल्ली करके हमने गाय परचेज करी।
ਠੀਕ ਆ,
MP ਜਿਵੇਂ ਸ਼੍ਰੀਨਗਰ ਗੁਜਰਾਤ ਵਾਲੇ ਸਾਰੇ ਇਹ ਵੀਰਾਂ ਨੇ 10 ਗਾਵਾਂ ਲਈਆਂ ਤੇ 7 ਹੁਣ 8 ਮੌਜੂਦ ਆ।
ਠੀਕ ਆ, ਬਿਲਕੁਲ।
2 ਗਾਵਾਂ ਦੁਪਹਿਰ ਜਾਰੀ ਕਰਕੇ ਸ਼ਾਮ ਨੂੰ ਪਹੁੰਚ ਜਾਣਗੀਆਂ, 10 ਹੋ ਜਾਣਗੀਆਂ ਸ਼ਾਮ ਨੂੰ।
ਵੀ 10 ਵੜਾ ਜਾ ਰਹੀਆਂ ਨੇ। ਠੀਕ ਆ ਜੀ, ਆਪਾਂ ਡਿਟੇਲ ਦੇ ਵਿੱਚ ਦਿਖਾਉਣੇ ਆ।
ਹਾਂਜੀ ਹਾਂ
ਸੋ ਬਾਕੀ ਪੂਰੀ ਗੱਲਬਾਤ ਆਪਾਂ ਕੀਤੀ ਏ। ਠੀਕ ਹੈ ਜੀ। ਬਾਕੀ ਕਿਸੇ ਭਰਾ ਨੂੰ ਡਿਲੀਵਰੀ ਵੀ ਚਾਹੀਦੀ ਏ ਗੁਜਰਾਤ, ਮਹਾਰਾਸ਼ਟਰ, ਰਾਜਸਥਾਨ ਜਾਂ ਬਿਲਕੁਲ MP ਦੇ ਵਿੱਚ, ਤੁਸੀਂ ਗੱਲਬਾਤ ਕਰ ਸਕਦੇ ਜੇ। ਲੋਕਲ ਏਰੀਆ ਦੇ ਵਿੱਚੋਂ ਮਾਲ ਕਲੈਕਟ ਕੀਤਾ ਜਾਂਦਾ, ਇਕੱਠਾ ਕੀਤਾ ਜਾਂਦਾ।
ਹਾਂਜੀ
ਆਮ ਨਾਰਮਲ ਘਰੇਲੂ ਘਰਾਂ ਦੇ ਵਿੱਚੋਂ ਜਿਹੜੀਆਂ ਵਹਿੜਾਂ ਆਈਆਂ ਨੇ। ਬਾਕੀ ਉਹਨਾਂ ਵੀਰਾਂ ਨੇ ਵੀ 2-2 3-3 ਟਾਈਮ ਜਿਹੜੀ ਚਵਾਈ ਕਰਕੇ ਪਸ਼ੂ ਖਰੀਦੇ ਆ ਤੇ ਪੂਰੀ ਤਸੱਲੀ ਉਹਨਾਂ ਨੇ ਕੀਤੀ ਆ।
ਬਿਲਕੁਲ ਸੰਧੂ ਸਾਹਿਬ।
ਬਿਲਕੁਲ ਜਾਇਜ਼ ਰੇਟਾਂ ਦੇ ਉੱਪਰ ਪਸ਼ੂ ਉਹਨਾਂ ਨੂੰ ਮਿਲੇ ਆ, ਸੈਟੀਸਫਾਈ ਨੇ ਵੀਰ ਹੋਣੀ, ਸਾਰੇ ਖੁਸ਼ ਨੇ। ਉਹਨਾਂ ਜਾ ਕੇ ਆਪਣੇ ਬਿਲਕੁਲ ਡੇਅਰੀ ਪਰਪਸ ਵਾਸਤੇ ਪਸ਼ੂ ਖਰੀਦੇ ਆ। ਡੇਅਰੀ ਦਾ ਉਹਨਾਂ ਦਾ ਉਧਰ ਮੁੱਖ ਤੌਰ ਤੇ ਧੰਦਾ।
ਬਾਕੀ ਸੰਧੂ ਸਾਹਿਬ ਆਪਣੇ ਇੱਥੋਂ ਵਾਲੇ ਸਾਰੇ ਭਰਾਵਾਂ ਨੂੰ, ਪੰਜਾਬ ਵਾਲਿਆਂ ਨੂੰ ਸੁਝਾਅ ਲੋਕਲ ਵਾਲਿਆਂ ਨੂੰ ਵੀ ਆਪਣੇ 2 ਟਾਈਮ 3 ਟਾਈਮ ਤਸੱਲੀ ਕਰੋ। ਕਿਉਂ ਪੈਸੇ ਲਾਉਣੇ ਪੈਸੇ ਸੰਧੂ ਸਾਹਿਬ 100 ਦਾ ਨੋਟ ਵੀ ਬਹੁਤ ਔਖਾ ਬਣਦਾ ਵਾ, ਜਿਹੜੀ ਗੱਲ ਵਾ।
ਬਿਲਕੁਲ ਬਿਲਕੁਲ, ਔਖਾ ਬਣਦਾ ਹਾਂ,
ਤੇ ਆਪਦੀ 2 ਟਾਈਮ 3 ਟਾਈਮ ਤਸੱਲੀ ਕਰੋ। ਗੱਬਨ ਟਿੱਪ ਕੇ ਵੇਖੋ, ਪਿੱਛੇ ਦੀ ਗਾਰੰਟੀ ਹੋਊਗੀ ਥਣਾਂ ਦੀ ਗੱਬਨ ਦੀ, ਚਲੋ ਕੋਈ ਨਹੀਂ, ਸੂਈ ਦੀ ਆਪਦੀ ਤਸੱਲੀ ਕਰੋ।
ਤਸੱਲੀ ਆ, ਹਾਂ ਤਸੱਲੀ ਕਰੋ। ਆਪਾਂ ਅੱਜ ਟੋਟਲ ਜਿਹੜੀਆਂ 7 ਵਹਿੜਾਂ ਦਿਖਾਉਣੀਆਂ ਨੇ, ਮੋਟੇ ਤੌਰ ਤੇ ਦਿਖਾ ਦਿਆਂਗੇ।
ਹਾਂਜੀ ਹਾਂਜੀ। ਠੀਕ ਹੈ ਜੀ।
ਠੀਕ ਹੈ ਜੀ, ਕਿਹੋ ਜਿਹੇ ਪਸ਼ੂ ਅੱਜ ਮੌਜੂਦ ਆ ਵੀਰ ਪਰਮਜੀਤ ਸਿੰਘ ਹੋਣਾ ਦੇ ਫਾਰਮ ਤੇ। ਸੋ ਸਾਰੇ ਦੋਸਤੋ ਵੇਖ ਚੁੱਕੇ ਆ, ਭਾਈ ਹੁਣੀ ਲੈ ਕੇ ਜਾ ਰਹੇ। ਠੀਕ ਹੈ ਜੀ, ਤੁਹਾਨੂੰ ਆਪਾਂ ਡਿਟੇਲ ਪਹਿਲਾਂ ਦੇ ਦਿੱਤੀ ਆ। MP ਦੇ ਵਿੱਚ ਜਾ ਰਹੀਆਂ ਨੇ ਵਹਿੜਾਂ। ਠੀਕ ਆ, ਤੇ ਪਰਮਜੀਤ ਵੀਰੇ ਸ਼ੁਰੂਆਤ ਕਰਦੇ ਇਸ ਵਹਿੜ ਤੋਂ, ਕੀ ਡਿਟੇਲ ਆ ਜਰਸੀ ਦੇ ਉੱਤੇ?
ਇਹ ਸੰਧੂ ਸਾਹਿਬ ਦੂਸਰਾ ਸੂਆ ਵੈੜਾ, ਮੂੰਹ 6 ਦੰਦ ਆ ਜੀ।
ਠੀਕ ਆ ਜੀ,
ਪਰਸੋਂ ਦੀ ਸੂਈ ਹੈ ਸੰਧੂ ਸਾਹਿਬ, ਵੱਛੀ ਇਹਦੇ ਪਿੱਛੇ ਆ।
ਠੀਕ ਆ।
ਤਕਰੀਬਨ ਇਸ ਕੋਲੇ ਇਸ ਟਾਈਮ 18 ਕਿਲੋ ਬੋਲਾ ਥੱਲੇ ਹੋਊਗਾ ਨੈਟ।
ਤੇ 18 ਕਿਲੋ ਬੋਲਾ ਦੇ ਥੱਲੇ ਆ, ਪਰਸੋਂ ਦੀ ਸੂਈ ਆ, ਮਗਰ ਬੱਚੀ, ਮਗਰ ਬੱਚੀ ਆ ਗਈ ਆ।
ਪਰਸੋਂ ਦੀ ਸੂਈ, ਵੱਛੀ ਪਿੱਛੇ ਆ। ਵੱਛੀ ਜੀ ਵੱਛੀ, ਜਰਸੀ ਵੱਛੀ ਬਹੁਤ ਚੰਗੀ, ਬਿਲਕੁਲ ਸੀਲ ਠੰਡੀ ਸੰਧੂ ਸਾਹਿਬ।
ਸੂਆ ਦੂਜਾ ਹੈ ਨਾ। ਲਓ ਵੀ 18 ਕਿਲੋ ਦੋਸਤੋ ਬੋਲਾ ਹੈ, ਦੂਜਾ ਸੂਆ।
ਹਾਂਜੀ ਹਾਂਜੀ।
ਤੇ ਵੈੜ ਮੇਰਾ ਭਰਾ ਦੇਖੋ ਬਹੁਤ ਖੂਬਸੂਰਤ, ਫੁੱਲ ਵਜਨਦਾਰ ਹੈ, ਫੁੱਲ ਹੈਵੀ ਬਾਡੀ weight ਹੈ।
ਹੁਣ ਸੰਧੂ ਸਾਹਿਬ ਗੱਡੀ ਭਰਨੇ ਕਰਕੇ ਸਾਰੀਆਂ ਚਵਾਈ ਹੋ ਚੁੱਕੀ ਆ, ਇਸ ਕਰਕੇ ਤੁਹਾਨੂੰ ਪਤਾ ਵੀ ਚਵਾਈ ਹੁਣ ਹੋ ਚੁੱਕੀ ਆ।
ਠੀਕ ਆ ਜੀ, ਬਿਲਕੁਲ ਠੀਕ ਆ। ਸੋ ਐਨੀਮਲ ਦੋਸਤੋ ਜ਼ਿਆਦੇ ਆ, ਇਸ ਕਰਕੇ ਥੋੜੇ ਥੋੜੇ ਆਪਾਂ ਤੋੜ ਕੇ ਤੁਹਾਨੂੰ ਦਿਖਾਵਾਂਗੇ। ਸੋ ਪਹਿਲੇ ਨੰਬਰ ਤੋਂ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾ ਰਹੇ ਹਾਂ, 18 ਕਿਲੋ ਬੋਲਾ, ਜਰਸੀ ਬਰੀਡ ਦੇ ਵਿੱਚ ਆ, ਫੁੱਲ ਵਜਨ ਲੋਡ, ਮਗਰ ਵੀ ਵੱਛੀ, ਫੀਮੇਲ ਕਾਫ ਮਗਰ ਇਸ ਵੈੜ ਤੇ ਆ ਦੇਖੋ।
ਹਾਂਜੀ ਹਾਂਜੀ। ਦੂਸਰਾ ਸੂਆ ਜੀ।
ਸੋ ਅੱਜ ਤੀਜਾ ਦਿਨ, ਕੋਈ ਪਰਸੋਂ ਦੀ ਸੂਈ ਹੈ, ਤੀਜਾ ਦਿਨ ਆ। ਠੀਕ ਆ, ਲਓ ਜੀ, ਹਾਂ ਪਰਮਜੀਤ ਮੋੜ ਲਓ ਵੀਰੇ। ਸੋ ਸਾਰੀਆਂ ਗਾਵਾਂ ਦੋਸਤੋ ਬਹੁਤ ਵਧੀਆ, ਬਾਕੀ ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖ ਲਿਆ ਜੇ, ਪਸੰਦ ਆਉਣਗੀਆਂ ਭਰਾਵਾਂ ਨੂੰ। ਠੀਕ ਆ ਜੀ, ਬਾਕੀ ਮਾਲ ਤਕਰੀਬਨ ਇਸ ਤਰ੍ਹਾਂ ਦਾ ਸਾਫ ਸੁਥਰਾ ਆਉਂਦਾ ਰਹੂਗਾ ਰੂਟੀਨ ਦੇ ਵਿੱਚ।
ਇਹ ਸੰਧੂ ਸਾਹਿਬ ਦੂਸਰਾ ਸੂਆ ਵੈੜ ਆ ਜੀ, ਇਹਦੇ ਪਿੱਛੇ ਵੱਛਾ ਜੀ।
ਠੀਕ ਆ ਜੀ, ਠੀਕ ਆ।
ਹਾਂ, ਇਹ ਇਸ ਟਾਈਮ ਇਹਦੇ ਥੱਲੇ ਤਕਰੀਬਨ 26 ਤੋਂ 27 ਕਿਲੋ ਦੁੱਧ ਹੋਊਗਾ।
ਇਸ ਵਕਤ ਕਿੰਨੇ ਦਿਨਾਂ ਦੀ ਸੂਈ ਹੈ?
5 ਦਿਨ ਦੀ ਹੋਊਗੀ ਜੀ।
ਠੀਕ ਆ ਜੀ, ਲਓ ਵੀ ਸੋ 5 ਦਿਨਾਂ ਦੀ ਸੂਈ ਹੈ।
3 ਟਾਈਮ ਇਹਨਾਂ ਵੀਰਾਂ ਨੇ ਚੋਈ ਆ। 26 27 ਲੀਟਰ ਦੁੱਧ ਹੋਊਗਾ ਇਸ ਟਾਈਮ ਇਹਦੇ ਥੱਲੇ, 26 ਹੋ ਜੇ 27 ਹੋ ਜੇ।
ਠੀਕ ਆ ਜੀ, 26 27 26 27, ਕੋਈ ਬੌਲੇ ਤੋਂ ਬਾਹਰ ਕੋਈ ਕੱਚਾ ਦੁੱਧ ਮੰਨ ਲੈ।
ਹਾਂਜੀ
ਠੀਕ ਹੈ ਜੀ, ਉਹ ਹਾਈਟ ਕੱਦ ਇਹਦਾ ਵੱਡਾ, ਮਗਰ ਇਹਦੇ ਬੱਚਾ ਮੇਲ ਕਾਫ, ਮੇਲ ਕਾਫ ਆ।
ਹਾਂਜੀ ਹਾਂਜੀ।
ਸੋ HF breed ਦੇ ਵਿੱਚ ਇਹ ਵੈੜ ਆ ਗਈ ਹੈ।
ਸੰਧੂ ਸਾਹਿਬ 30 ਕਿਲੋ ਦੁੱਧ ਆਰਾਮ ਨਾਲ ਪਾ ਜੂਗੀ।
ਆਹ ਦੇਖੋ ਜੀ, ਲਓ ਵੀ, ਠੀਕ ਆ। ਸੋ ਬਹੁਤ ਸੋਹਣਾ ਥਣ ਲੇਵਾ, ਸਾਫ ਸੁਥਰੀ ਲੇਵੇ ਦੀ ਆ, ਕੱਦ ਹਾਈਟ ਤੁਹਾਡੇ ਸਾਹਮਣੇ ਆ, ਠੀਕ ਆ ਜੀ।
ਸੰਧੂ ਸਾਹਿਬ, ਫੇਸ ਕੁਆਲਿਟੀ ਵੀ ਇਹਦੀ ਕਰਮ ਵਾਲੀ ਦੀ ਕੀ ਕੀ ਲਾਦਾ ਹੀ ਲੱਗੀਆਂ, ਵੇਖੋ ਕੀ ਲਾਦਾ ਹੀ ਲੱਗੀਆਂ ਇਹਨੂੰ।
ਹਾਂ, ਛੋਟੀ ਜਿਹੀ ਬੂਥੀ ਆ, ਬਿਲਕੁਲ ਜੀ ਬਿਲਕੁਲ। ਆਹ ਵੇਖੋ, ਠੀਕ ਆ। ਸੋ ਜਿੱਦਾਂ ਫਾਰਮ ਦੇ ਵਿੱਚ ਵਹਿੜਾ ਦੇਖਦੇ ਆ, ਬਿਲਕੁਲ ਉਹ ਫਾਰਮ ਵਾਲੀ ਵੱਛੀ ਆ, ਵੈਸੇ ਚੰਗੀ ਆ ਨਸਲ ਬਰੀਡ ਦੇ ਵਿੱਚ ਤੁਸੀਂ ਵੇਖੋਗੇ HF breed ਦੇ ਵਿੱਚ, ਠੀਕ ਆ। ਬਾਕੀ ਹੈ ਆਪਣਾ ਪਰਮਜੀਤ ਬਿਲਕੁਲ ਠੰਡੀਆਂ ਸੀਲ ਸਾਊ ਹਨਾ।
ਬਿਲਕੁਲ ਸੰਧੂ ਸਾਹਿਬ, ਇਸ ਤਰ੍ਹਾਂ ਹੀ ਲਓ, ਲਓ
ਆ ਦੇਖੋ ਜੀ, ਸੋ ਕੁਆਲਿਟੀ ਚੈੱਕ ਕਰੋ ਮੇਰਾ ਭਰਾ, ਥਣ ਥੁਣ ਦੀ ਕੁਆਲਿਟੀ ਹੈ, ਕਿਉਂਕਿ ਜਿਹੜੇ ਵੀਰਾਂ ਨੇ ਸਿਲੈਕਟ ਕੀਤੀ ਹੈ ਕੁਆਲਿਟੀ, ਉਹਨਾਂ ਮਾੜਾ ਪਸ਼ੂ ਤਾਂ ਲੈਣਾ ਨਹੀਂ ਸੀਗਾ, ਠੀਕ ਆ।
ਫੁੱਲ ਕੋਈ ਨਹੀਂ। ਹਾਂਜੀ, ਬਿਲਕੁਲ ਸੰਧੂ ਸਾਹਿਬ, ਨੁੱਚੜੇ ਚੱਡੇ ਦੇਖਣਗੇ, ਚੋਈਆਂ ਹੁਣ ਗੱਡੀ 'ਚ ਲੋਡ ਹੋਣੀਆਂ ਕਰਕੇ 2 ਵਜੇ ਦੀ ਮਾਲ ਦੀ 2:30 ਦੀ ਚਵਾਈ ਹੋ ਚੁੱਕੀ ਆ।
ਹਾਂ ਹਾਂ, ਠੀਕ ਆ ਜੀ। ਅੱਗੇ ਥਰਡ ਨੰਬਰ ਤੇ, ਤੀਜੇ ਨੰਬਰ ਤੇ ਆਪਣੇ ਕੋਲ ਪਰਮਜੀਤ।
ਇਹ ਸੰਧੂ ਸਾਹਿਬ ਸੂਣ ਵਾਲੀ ਹੈ ਜੀ ਵੈੜ।
ਲਓ ਵੀ ਗੱਬਣ ਜਿਹੜੀ ਵਹਿੜ ਤੁਹਾਨੂੰ ਦਿਖਾ ਰਹੇ ਆ, ਸੂਣ ਵਾਲੀ ਵਹਿੜ ਆ। ਸੂਆ ਕਿੰਨਵਾਂ ਵੀਰ?
ਹਾਂਜੀ, ਸੂਆ ਸੰਧੂ ਸਾਹਿਬ ਉਹਨਾਂ ਦੂਸਰਾ ਹੀ ਬੋਲਿਆ ਰੀਜਨਲ ਜੀ, ਤੇ ਬਹੁਤ ਸੋਹਣਾ ਪ੍ਰਿੰਟ।
ਪਰ ਵੀ ਸੂਆ ਕਿੰਨਵਾਂ ਦਾ? ਠੀਕ ਆ ਜੀ। ਸੋ ਦੂਸਰਾ ਸੂਆ, ਠੀਕ ਆ ਜੀ, ਸੈਕੰਡ ਬਿਆਤ।
ਹਾਂਜੀ
ਆ ਦੇਖੋ ਜੀ, ਤੇ ਬਾਕੀ ਬਿਲਕੁਲ ਸਟੇਟ ਪਟਾ, ਰੰਗ ਪ੍ਰਿੰਟ ਦੀ ਗੱਲ ਕਰੀਏ ਡੱਬੀ ਵਹਿੜ ਆ, ਲੇਵੇ ਹਵਾਨੇ ਦੀ ਸਾਫ ਸੁਥਰੀ ਆ, ਠੀਕ ਹੈ ਜੀ।
ਹਾਂਜੀ, ਰੁਕ ਜਾ ਵੀਰੇ 10 ਮਿੰਟ ਬਣਾ ਦੇ, ਖੜਕਾ ਵੜਾਉਣਾ ਹੀ।
ਦਿਨ ਹਜੇ ਕੱਢ ਦੂਗੀ 5-7।
ਸੰਧੂ ਸਾਹਿਬ ਵਧੀਆ 8 ਦਿਨ ਲੈ ਨੇ ਵੈੜ ਨੇ।
ਲਓ ਵੀ ਇੱਕ ਹਫਤਾ 8 ਦਿਨ ਦੀ ਹਜੇ ਦੋਸਤੋ ਇਹ ਨਰਮ ਆ।
ਸੰਧੂ ਸਾਹਿਬ ਬਹੁਤ ਹੀ ਚੰਗੇ ਚੰਗੇ ਜਾਨਵਰ ਵੀਰਾਂ ਨੂੰ ਲੈ ਕੇ ਦਿੱਤੇ ਆ, ਕੋਈ ਇਹ ਨਹੀਂ ਵੀ ਦੂਰ ਆਏ ਭਰਾ ਦੇ ਆਪਣੇ ਨਾਲੇ ਚੈਨਲ ਤੇ ਵੀਡੀਓ ਆਉਣੀ ਤੇ ਕੋਈ ਲਾਮਾ ਦੇ ਜਾਊਗਾ ਜੀ।
ਨਹੀਂ ਮਾੜਾ ਤੋਹਫੇ ਇਕੱਠੇ ਕਰਤੇ ਆ ਯਾਰ। ਹਾਂ ਨਾ ਜੀ ਨਾ। ਲਓ ਵੀ ਕੁਆਲਿਟੀ ਕਰੋ ਚੈੱਕ, ਠੀਕ ਆ ਜੀ।
ਹਾਂਜੀ, ਜਿਹੋ ਜਿਹਾ ਸੰਧੂ ਸਾਹਿਬ ਮੁੱਲ ਲਾਇਆ ਉਹੋ ਜਿਹਾ ਜਾਨਵਰ ਮਿਲਿਆ।
ਬਹੁਤ ਸੋਹਣੇ ਚੰਗੇ ਐਨੀਮਲ ਨੇ। ਸੋ ਸਟਾਰਟਿੰਗ ਤੋਂ ਆਪਾਂ ਜ਼ਿਕਰ ਕੀਤਾ ਸੀਗਾ ਲੋਕਲ ਏਰੀਆ ਦੇ ਵਿੱਚੋਂ ਜਿਹੜੇ ਬਿਲਕੁਲ ਲਾਗੇ ਬੰਨੇ ਜਿਹੜੀ ਇਹ ਪਰਚੇਜ਼ ਕੀਤੇ ਗਏ ਨੇ, ਸਾਰੇ ਖਰੀਦੇ ਗਏ ਆ ਤੇ ਘਰਾਂ ਦੇ ਵਿੱਚ ਵੀਰ ਖੁਦ ਗਏ ਨੇ, ਠੀਕ ਆ ਜੀ।
ਹਾਂਜੀ
ਉਹਨਾਂ ਆਪਣੀ ਤਸੱਲੀ ਕੀਤੀ ਆ, ਜਿਹੜੇ ਪਸ਼ੂ ਐਨੀਮਲ ਸੂਏ ਸਵਾਏ ਆ ਉਹਨਾਂ ਨੂੰ ਦੋ ਦੋ ਟਾਈਮ, ਤਿੰਨ ਤਿੰਨ ਟਾਈਮ ਚੁਆਈ ਕੀਤੀ ਹੈ। ਮੁੱਠੀ ਮੁੱਠੀ ਥਣ ਆ, ਬਹੁਤ ਵਧੀਆ, ਠੀਕ ਆ ਜੀ। ਸੋ ਰੇਟ ਦੋਸਤੋ ਆਪਾਂ ਬੇਸ਼ੱਕ ਇੱਕ ਪਰਦਾ ਰਹਿੰਦੇ ਨੇ, ਰੇਟ ਨਹੀਂ ਦੱਸ ਸਕਦੇ ਕਿਉਂਕਿ ਮਾਲ ਇਹ ਵਿਕਿਆ ਹੀ ਹੈ।
ਹਾਂਜੀ ਹਾਂਜੀ
ਇਹਨਾਂ ਦੀ ਡਿਲੀਵਰੀ ਜਿਹੜੀ ਹੈ ਕੋਈ ਸ਼ਾਮ ਨੂੰ ਤੋਂ ਬਿਲਕੁਲ ਲੋਡਿੰਗ ਹੋ ਜਾਣੀ ਹੈ, ਠੀਕ ਆ ਜੀ।
ਹਾਂਜੀ
ਤਕਰੀਬਨ ਮੈਨੂੰ ਲੱਗਦਾ ਪਰਮਜੀਤ ਟਾਈਮ ਵੀ ਉਹਨਾਂ ਕੋਲ ਪਹੁੰਚਦੇ ਪਹੁੰਚਦੇ ਲੱਗ ਜਾਣੇ ਕੋਈ 2 ਦਿਨ 3 ਦਿਨ,
ਸੰਧੂ ਸਾਹਿਬ ਇਦਾਂ ਜੀ, ਉੱਧਰ ਇਹਨਾਂ ਨੂੰ ਤਕਰੀਬਨ ਲਗਾਤਾਰ ਚੱਲਦਿਆਂ ਨੂੰ 24-25 ਘੰਟੇ ਲੱਗਣੇ ਆ। ਅੱਜ ਰਾਤ ਨੂੰ ਚੱਲਣਗੇ ਤੜਕੇ ਕਿਸ਼ਨਗੜ੍ਹ ਤੇ ਕੱਲ ਸ਼ਾਮ ਨੂੰ ਫੇਰ ਉੱਥੋਂ ਚੱਲ ਕੇ ਪਰਸੋਂ ਤੜਕੇ ਆਪਦੇ ਘਰੇ।
24-25 ਘੰਟੇ। ਹਾਂ ਮਤਲਬ ਕਿ ਪਰ 2 ਕੁ ਦਿਨ ਘੱਟੋ ਘੱਟ ਕੋਈ ਔਰ 24 48 ਘੰਟਿਆਂ ਦਾ ਕੰਮ ਹੈਗਾ।
ਹਾਂਜੀ, 2 ਰਾਤਾਂ ਲੱਗਣੀਆਂ ਜੀ। ਹਾਂਜੀ ਹਾਂਜੀ, 48 ਘੰਟੇ ਦਾ ਕੰਮ ਆ MP ਤੱਕ ਸੰਧੂ ਸਾਹਿਬ।
ਠੀਕ ਹੈ ਵੀਰੇ। ਅੱਗੇ ਨੈਕਸਟ ਆਪਾਂ ਚੌਥੇ ਨੰਬਰ ਤੇ ਇੱਕ ਹੋਰ ਵੱਛੀ ਤੁਹਾਨੂੰ ਦਿਖਾ ਰਹੇ ਆ।
ਹਾਂਜੀ
ਇਹ ਵੱਛੀ ਵੀ ਚੰਗੀ ਹੈ, ਠੀਕ ਹੈ ਜੀ। ਬਾਕੀ ਤੁਸੀਂ ਵੇਖ ਸਕਦੇ ਜੇ ਚਾਰੂ ਐਨੀਮਲ ਆ ਬਿਲਕੁਲ, ਜੋ ਆਪਣਾ ਹਰਾ ਚਾਰਾ ਜਾਂ ਕਹਿ ਲਈਏ, ਠੀਕ ਹੈ ਜੀ, ਬਿਲਕੁਲ ਚਾਰੂ ਆ,
ਸੰਧੂ ਸਾਹਿਬ ਬਹੁਤ ਚੰਗੀ ਹੈ, ਬਹੁਤ ਚੰਗੀ ਸੰਧੂ ਸਾਹਿਬ ਅੱਛੀ ਆ ਇਹ। ਸੰਧੂ ਸਾਹਿਬ ਇਹ ਤੇ ਆ ਨਾਲ ਦੀ ਵੈੜ ਇੱਕੇ ਫਾਰਮ ਚੋਂ ਲਈਆਂ ਆਪਾਂ।
ਠੀਕ ਆ। ਆ ਦੋਨੋਂ ਜਿਹੜੀਆਂ ਤੀਜੇ ਚੌਥੇ ਨੰਬਰ ਤੇ ਦਿਖਾ ਰਹੇ ਆਪਾਂ।
ਹਾਂਜੀ, ਉਹ ਵੱਡੀ। ਹਾਂਜੀ ਹਾਂਜੀ
ਹਾਂ ਸੋ ਬਾਈ ਸਾਹਿਬ, ਬਾਕੀ ਕੁਆਲਿਟੀ ਪੂਰੀ ਐਂਡ ਆ, ਠੀਕ ਆ।
ਬਹੁਤ ਸੰਧੂ ਸਾਹਿਬ।
ਮੁੱਠੀ ਮੁੱਠੀ ਥਣ ਆ, ਪਿੰਕ ਗੁਲਾਬੀ ਅੱਡਰ, ਸੋ ਰੰਗ ਬਾਜ। ਸੋ ਦੂਜਾ ਸੂਆ ਇਸ ਵਾਰ ਨੇ ਸੂਣਾ।
ਪੂਰੇ ਸੰਧੂ ਸਾਹਿਬ ਜੇ ਵੀਰਾਂ ਨੇ ਪੈਸੇ ਲਾਏ ਆ ਨਾ, ਤੇ ਪੈਸੇ ਦਾ ਮੁੱਲ ਮੁੜਿਆ ਵਾ।
ਹਾਂ ਆ ਬਿਲਕੁਲ।
ਉਹ ਨਹੀਂ ਹੈ ਸੰਧੂ ਸਾਹਿਬ ਕੋਈ ਉਹੋ ਜਿਹੇ ਸ਼ੂਕਰਖਾਨੇ ਛੜਾਂ ਵਾਲੇ ਕੰਮ ਨਹੀਂ ਸੰਧੂ ਸਾਹਿਬ ਹੈਗੇ।
ਹਾਂ ਹਾਂ,
ਲਓ
ਗੱਲ ਇਹ ਆ ਵੀ ਚਲੋ ਕੋਈ ਭੈਣ ਭਰਾ ਜੁੜਿਆ, ਉਹ ਵੀ ਐਡੀ ਦੂਰੋਂ ਹਨਾ, ਹੋਰ ਸਟੇਟ ਤੋਂ, ਤੇ ਫਿਰ ਲੰਮਾ ਬੰਦਾ ਚੱਲੂਗਾ ਫੇਰ ਹੀ।
ਬਿਲਕੁਲ ਸੰਧੂ ਸਾਹਿਬ, ਬਿਲਕੁਲ ਜੀ ਬਿਲਕੁਲ ਸੰਧੂ ਸਾਹਿਬ।
ਠੀਕ ਆ ਜੀ, ਕੋਈ ਚੰਗਾ ਪਸ਼ੂ ਦੇ ਰਿਹਾ ਦੋਸਤੋ ਤੇ ਅਗਲਾ ਬੰਦਾ ਫੇਰ ਆਊਗਾ, ਸੋ ਵਾਰ-ਵਾਰ ਆਊਗਾ। ਠੀਕ ਆ ਜੀ, ਜਦੋਂ ਕੋਈ ਭੈਣ ਭਰਾ ਨੂੰ ਆਪਾਂ ਚੀਜ਼ ਦਿੰਦੇ ਆ, ਉਹ ਹੋਰ ਵੀ ਕਿਸੇ ਦੋ ਚੌਂ ਬੰਦਿਆਂ ਨੂੰ ਘਲਾਉਂਦਾ ਹੀ ਆ। ਸੋ ਬਾਕੀ ਲੇਵੇ ਦੀ ਬਣਤਰ ਬਹੁਤ ਸੋਹਣੀ ਆ, ਅਡਰ ਕੁਆਲਿਟੀ ਚੰਗੀ ਆ, ਪਸੰਦ ਆਊਗੀ ਤੁਹਾਨੂੰ। ਮਾਲ ਤਕਰੀਬਨ ਇਹਦੇ ਨਾਲ ਦਾ ਦੋਸਤੋ ਰਲਦਾ ਮਿਲਦਾ ਆਉਂਦਾ ਰਹੂਗਾ, ਰੂਟੀਨ ਦੇ ਵਿੱਚ ਹੀ ਪਸ਼ੂ ਆਉਂਦੇ ਰਹਿਣਗੇ। ਬਾਕੀ ਮੇਰਾ ਭਰਾ ਕਿਸੇ ਨੂੰ ਚੰਗੇ ਐਨੀਮਲ, ਚੰਗੇ ਪਸ਼ੂ ਦੀ ਲੋੜ ਆ ਤੇ ਤੁਸੀਂ ਸੰਪਰਕ ਕਰ ਸਕਦੇ ਜੀ।
ਹਾਂਜੀ ਹਾਂਜੀ। ਅੱਗੇ ਸੰਧੂ ਸਾਹਿਬ ਇੱਕ ਆਹ ਜਾਨਵਰ ਆ, ਹੀਰਾ ਹੀ ਆ ਤੁਹਾਡੇ ਸਾਹਮਣੇ ਆ।
ਹਾਂ ਆ
ਸਿਆਲ ਹੋਵੇ ਪੂਰਾ ਦਸੰਬਰ ਜਨਵਰੀ ਦੇ ਸੰਧੂ ਸਾਹਿਬ 2.5 ਲੱਖ ਦੀ ਵੱਛੀ ਆ। ਬਿਲਕੁਲ ਬਿਲਕੁਲ ਪੂਰੇ 2.25 2.5 ਲੱਖ ਦੀ ਵੱਛੀ ਆ।
ਬਿਲਕੁਲ ਬਿਲਕੁਲ। ਇਹਦਾ ਸਮਾਂ ਵੀ ਅਜੇ ਪਰਮਜੀਤ ਬਾਕੀ
ਸੰਧੂ ਸਾਹਿਬ ਇਹ ਨਾਲ ਲਿਖਤੀ ਫਾਰਮ ਦੇ ਹਿਸਾਬ ਨਾਲ ਅਜੇ ਇਹਦੇ 12 ਦਿਨ ਆ।
12 ਦਿਨ।
ਹਾਂਜੀ ਹਾਂਜੀ
ਲਓ ਜੀ, 12 ਦਿਨ ਦਾ ਹਜੇ ਦੋਸਤੋ ਸਮਾਂ ਇਹਦਾ ਬਾਕੀ ਆ ਸੂਣ ਦਾ।
ਹਾਂਜੀ ਹਾਂਜੀ
ਵੈੜ ਵੱਡੀ ਆ, ਕੱਦ ਕਾਠ ਤੁਸੀਂ ਵੇਖ ਸਕਦੇ ਜੇ, ਫੁੱਲ ਵੱਡੀ ਆ, ਠੀਕ ਆ ਜੀ।
ਹਾਂਜੀ ਹਾਂਜੀ।
ਸੋ ਦੂਜਾ ਸੂਆ ਵੱਛੀ ਆ, ਬਾਕੀ ਲੇਵੇ ਦੀ ਬਣਤਰ ਵੇਖੋ, ਉਨੀ ਗਾਂਹ ਤੇ ਉਨੀ ਪਿਛਾਂ, 4x4।
ਉਨੀ ਗਾਂ ਤੇ ਉਨੀ ਮਸ਼ਾਂ। Sandhu ਸਾਹਿਬ 46 ਦਿਨ ਹੁਣ ਤੇ ਤੁਹਾਨੂੰ ਦੱਸਿਆ 2 ਤੋਂ ਬਾਹਰ ਦੀ ਵੈੜ ਆ।
ਬਿਲਕੁਲ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ
ਥੋੜਾ ਜਿਹਾ ਸੀਜ਼ਨ ਦੇ ਹਿਸਾਬ ਨਾਲ ਕਿਸਾਨ ਵੀਰੋ ਜਿਹੜਾ ਫਰਕ ਉਹ ਵਹਿੜਾਂ ਦੇ ਵਿੱਚ ਚਾਹੇ ਹਰੇਕ ਪਸ਼ੂ ਬਾਜ਼ਾਰ ਦੇ ਵਿੱਚ ਪਿਆ ਹੀ ਪਿਆ।
ਬਿਲਕੁਲ ਸੰਧੂ ਸਾਹਿਬ।
ਜਦੋਂ ਰੁੱਤ ਥੋੜੀ ਜਿਹੀ ਚੇਂਜ ਹੋ ਗਈ, ਉਦੋਂ ਐਨੀਮਲ ਪਸ਼ੂ ਵੀ ਚੇਂਜ ਬਿਲਕੁਲ ਤੇਜ਼ ਹੋ ਜਾਂਦੇ ਆ।
ਸੰਧੂ ਸਾਹਿਬ ਬਿਲਕੁਲ ਕਰਮ ਵਾਲੀ ਫਾਰਮ ਦੇ ਵਿੱਚ ਰਹੀ ਆ, ਰੱਸਾ ਸਭ ਕੁਝ ਆ ਮੈਂ ਪਾਇਆ ਵਾ।
ਨਾ
ਇੱਕ ਸੰਧੂ ਸਾਹਿਬ ਅਨਮੋਲ ਹੀ ਚੀਜ਼ ਆਏ।
ਬਹੁਤ ਖੂਬਸੂਰਤ ਗਹਿਣਾ ਟੂੰ ਵੀ ਹੈਗੇ।
ਬਿਲਕੁਲ ਜੀ ਬਿਲਕੁਲ।
ਲਓ ਜੀ, ਕੱਦ, ਹਾਈਟ, ਲੈਂਥ, ਬਾਕੀ ਗੋਲ ਬੂਲ ਸਪੈਸ਼ਲ ਚੈੱਕ ਕਰੋ,
ਫਿਰ ਸੰਧੂ ਸਾਹਿਬ ਮੈਂ ਵਿਖਾਉਣਾ ਇਹਨੂੰ ਭਰਾਵਾਂ ਨੂੰ ਕਰਕੇ, ਕੋਈ ਸ਼ੱਕ ਹੀ ਨਹੀਂ ਕਰਮ ਵਾਲੀ ਦਾ।
ਬਹੁਤ ਖੂਬਸੂਰਤ ਆ। ਠੀਕ ਆ ਜੀ, ਦਿਨ ਵੀ ਪਰਮਜੀਤ ਅਜੇ ਲੈ ਜੂ ਪੰਜ ਚਾਰ।
ਸੰਧੂ ਸਾਹਿਬ 11 ਉਦਾਂ ਦੇ ਹਿਸਾਬ ਨਾਲ ਫਾਰਮ ਵਾਲਿਆਂ ਦੇ ਮੁੰਡੇ 11 12 ਰਹਿੰਦੇ, ਵੇਖੋ ਹੁਣ ਤੁਹਾਨੂੰ ਪਤਾ ਸਫ਼ਰ ਦਾ ਕੰਮ ਆ।
ਹਾਂ, ਨਹੀਂ ਦਿਨ ਫਿਰ ਹਫਤੇ ਤੋਂ ਬਾਹਰ ਬਾਹਰ ਫਿਰ ਲਿਜਾਣ ਦੀ ਸੁਭਾਵਨਾ ਹੈਗੀ ਆ।
ਹਾਂਜੀ ਹਾਂਜੀ। ਆਇਆ ਬੇਟਾ। ਸੰਧੂ ਸਾਹਿਬ ਬਹੁਤ ਹੀ ਚੰਗਾ ਜਾਨਵਰ ਆ।
ਬਿਲਕੁਲ
ਇਹ ਤੇ ਕੋਈ ਭਰਾ ਸੰਧੂ ਸਾਹਿਬ ਇੱਧਰ ਆਪਣੇ ਏਰੀਏ ਦਾ ਵੀ ਕੋਈ ਇਸ ਤਰ੍ਹਾਂ ਹੀ ਚੰਗੇ ਜਾਨਵਰ ਰੱਖੇ ਨਾ,
ਹਾਂ
ਬਰੀਡ ਚੰਗੀ ਚੰਗੀ ਬਣ ਜੂਗੀ।
ਬਿਲਕੁਲ। ਲਓ ਵੀ ਇਹ ਵੈੜ ਆਪਾਂ ਤੁਹਾਨੂੰ ਦਿਖਾ ਦਿੱਤੀ ਹੈ, ਪੰਜਵੇਂ ਨੰਬਰ ਤੇ ਸੀਗੀ। ਅੱਗੇ ਇਹ ਤੇ ਹੋਰ ਤੁਹਾਨੂੰ ਦਿਖਾ ਦਿੰਨੇ ਆ। ਆਹ ਵੱਛੀ ਵੀ ਇੱਕ ਦਿਖਾਉਣੇ, ਇਹ ਵੀ ਸੂਈ ਸਵਾਈ ਹੈ, ਜਰਸੀ ਆ ਗਈ ਹੈ,
ਇਹ ਸੰਧੂ ਸਾਹਿਬ ਹਾਂਜੀ ਜਰਸੀ ਆ ਗਈ ਜੀ।
ਮਗਰ ਵੱਛੀ ਹੈ।
ਹਾਂਜੀ ਸੰਧੂ ਸਾਹਿਬ ਪਿੱਛੇ ਵੱਛੀ ਆ ਗਈ।
ਲਓ ਜੀ, ਮਗਰ ਵੱਛੀ ਹੈ। ਇਹਦਾ ਆਪਣਾ ਪਰਮਜੀਤ ਵੀਰ ਸੂਆ ਕਿਵੇਂ ਆ?
ਸੰਧੂ ਸਾਹਿਬ ਇਹ ਦੂਸਰਾ ਸੂਆ ਜੀ।
ਦੂਜਾ ਸੂਆ।
ਹਾਂਜੀ ਹਾਂਜੀ
ਲਓ ਵੀ ਵੈਸੇ ਛਾੜ ਛਾੜ ਕੇ ਪੀਸ ਵੀਰ ਉਹਨਾਂ ਨੇ ਇਕੱਠੇ ਕੀਤੇ ਆ। ਬਾਕੀ ਮੇਰਾ ਭਰਾ ਤੁਸੀਂ ਵੇਖ ਸਕਦੇ ਜੇ ਵੀ ਕੁਆਲਿਟੀ ਜੇਕਰ ਲੱਭੀ ਹੈ ਤੇ ਲੱਭ ਜਾਂਦੀ ਆ, ਤੁਰਨਾ ਫਿਰਨਾ ਪੈਂਦਾ ਥੋੜਾ ਜਿਹਾ ਸਮਾਂ ਜਿਹੜਾ ਦੋਸਤੋ ਉਹ ਲਾਉਣਾ ਪੈਂਦਾ ਚੰਗੀ ਚੀਜ਼ ਲੱਭਣ ਲੱਗਿਆ।
ਹਾਂਜੀ ਹਾਂਜੀ ਬਿਲਕੁਲ ਜੀ। ਹਾਂਜੀ ਹਾਂਜੀ।
ਵੱਛੀ ਇਹ ਵੀ ਚੰਗੀ ਹੈ, ਜਰਸੀ ਨਸਲ ਬਰੀਡ ਦੇ ਵਿੱਚ।
ਇਹ ਕੱਲ ਕੱਲ ਦੀ ਸੂਈ ਸੰਧੂ ਸਾਹਿਬ ਸ਼ਾਮਾਂ ਦੀ।
ਠੀਕ ਆ।
ਹਾਂਜੀ ਹਾਂਜੀ, ਬਿਲਕੁਲ ਵੱਛੀ ਪਿੱਛੇ ਆ।
ਹਾਂ, ਲੈ ਵੀ ਕਰੀ ਚਲੋ ਦੋਸਤੋ ਕੁਆਲਿਟੀ ਚੈੱਕ, ਲੇਵੇ ਹਵਾਨੇ ਸਾਰੀਆਂ ਦੇ ਸਾਫ ਸੁਥਰੇ ਆ, ਠੀਕ ਹੈ ਜੀ। ਕੋਈ ਬੱਚਾ ਕੋਈ ਫੂੜ ਛਾਂਗ ਨਹੀਂ ਕੀ ਵਾਧੂ ਐਕਸਟਰਾ। ਸੋ ਪੂਰੀ ਨਰਕ ਪਰਖਾ, ਪੂਰੀ ਤਸੱਲੀ ਕਰਕੇ ਵੀਰ ਉਹਨਾਂ ਨੇ ਖਰੀਦੇ ਆ ਪਸ਼ੂ। ਚੰਗੀ ਕੁਆਲਿਟੀ ਹੈ ਵੀਰ ਪਰਮਜੀਤ।
ਹਾਂਜੀ, ਬਹੁਤ ਚੰਗਾ ਸੰਧੂ ਸਾਹਿਬ।
ਬਾਕੀ ਦੁੱਧ ਚੰਗਾ ਚਵਾ ਜੂਗੀ ਹੈ।
ਆਹ ਸੂਣ ਵਾਲੀ ਵੈੜ।
ਅੱਗੇ ਗੱਭਣ ਵੈੜ ਤੁਹਾਨੂੰ ਦਿਖਾ ਦਿੰਦੇ ਆ, ਕਰੋ ਚੈੱਕ, ਠੀਕ ਹੈ ਜੀ।
ਹਾਂਜੀ ਹਾਂਜੀ
ਸੋ ਹਾਈਟ ਕਾਦੇ ਦਾ ਵੀ ਕਰਮ ਵਾਲੀ ਦਾ ਪੂਰਾ। ਇਹ ਤੀਜਾ ਸੂਆ ਫਿਰ ਗਾ?
ਹਾਂਜੀ ਸੰਧੂ ਸਾਹਿਬ, ਇਹ ਤੀਸਰਾ ਜੀ।
ਲਓ ਵੀ ਤੀਜਾ ਸੂਆ, ਫੁੱਲ ਹੈਵੀ ਬਾਡੀ weight, ਭਾਰੀ ਸਰੀਰਕ ਬਣਤਰ।
ਹਾਂਜੀ ਹਾਂਜੀ,
ਸੋ ਲੇਵੇ ਆਰਡਰ ਦੀ ਕੁਆਲਿਟੀ ਚੰਗੀ ਆ, ਮੁੱਠੀ ਮੁੱਠੀ ਥਣ।
ਸੰਧੂ ਸਾਹਿਬ ਘਰ ਵਾਲਿਆਂ ਚੰਗੀ ਰਿਪੋਰਟ ਦੱਸੀ ਇਹਦੀ 32-33 ਕਿਲੋ ਦੀ।
ਠੀਕ ਹੈ। ਵੈਸੇ ਉਧਰ ਤਾਂ ਪਰਮਜੀਤ ਥੋੜਾ এনवायरमेंਟ ਦਾ ਵੀ ਫਰਕ ਹੋਊਗਾ।
ਬਹੁਤ ਸੰਧੂ ਸਾਹਿਬ, ਇਧਰ ਆਉਣ ਦੇ ਕਿਤੇ 5-4 ਡਿਗਰੀ ਤਾਪਮਾਨ ਘੱਟ ਆ ਤੇ ਜੇ ਇੱਥੇ 40 ਆ, ਉੱਥੇ 32-33 ਆ।
ਆਹ ਫਰਕ ਹੋਊਗਾ ਚੀਜ਼ ਦਾ। ਬਿਲਕੁਲ ਬਿਲਕੁਲ।
ਉਧਰ ਤੇ ਜਾ ਕੇ ਸੰਧੂ ਸਾਹਿਬ ਜਿਉਂ ਕਿਸ਼ਨਗੜ੍ਹ ਟੱਪ ਗਈਆਂ ਹੱਸਣਗੀਆਂ।
ਠੀਕ ਆ, ਉਹ ਤਾਂ ਹੱਸਣਗੀਆਂ ਫਿਰ ਹਨਾ।
ਬਿਲਕੁਲ ਜੀ, ਇਤਨੀ ਗੱਲ ਆ।
ਹਾਂ, ਬਾਕੀ ਜਦੋਂ ਆਪਣੇ ਵਰਗਾ ਇੱਧਰੋਂ ਜਾ ਕੇ ਸ਼ਿਮਲੇ ਵਾਲੇ ਬੰਨੇ ਖੁਸ਼ ਨਹੀਂ ਹੁੰਦਾ।
ਬਸ ਆਪਾਂ ਵੀ ਛਾਲਾਂ ਮਾਰਦੇ ਆ।
ਹਨਾ। ਆ ਲਓ ਠੀਕ ਹੈ ਜੀ। ਸੋ ਬਿਲਕੁਲ ਅੱਗੇ ਰਾਹਤ ਮਿਲਦੀ ਹੈ ਜਾਨਵਰ ਨੂੰ, ਜਾਨਵਰ ਵੀ ਸੁੱਖ ਰਹਿੰਦਾ, ਠੀਕ ਹੈ ਜੀ। ਤੇ ਪਸ਼ੂ ਦੁੱਧ ਵੀ ਤਾਂ ਚਵਾਊਗਾ ਜੇਕਰ এনवायरमेंਟ ਸਹੀ ਆ।
ਹਾਂਜੀ
ਬਾਕੀ ਇਹ ਜਿਹੜੀ ਦੋਸਤੋ ਗੱਭਣ ਤੁਹਾਨੂੰ ਆਪਾਂ ਵੈੜ ਦਿਖਾਈ ਹੈ, ਦਿਨ ਇਹਦੇ ਵੀ ਕਰਮ ਵਾਲੀ 8 ਲੈ ਜੇ, 7 ਲੈ ਜੇ, 8ੋਂ ਬਾਹਰ ਲੈ ਜੇ।
ਹਾਂਜੀ ਹਾਂਜੀ ਹਾਂਜੀ
ਸੋ ਚੰਗੇ ਮਿਲਕ ਵਾਲੀ ਇਹ ਵੀ ਜਿਹੜੀ ਵੈੜ ਤੁਹਾਨੂੰ ਦਿਖਾਤੀ ਐਂਡ ਦੇ ਵਿੱਚ। ਇਹ ਅੱਜ ਐਨੀਮਲ ਸੀਗੇ ਜਿਹੜੇ ਬਿਲਕੁਲ ਡਿਲੀਵਰ ਹੋ ਰਹੇ ਆ, ਠੀਕ ਹੈ ਜੀ। ਤੇ ਇਹਨਾਂ ਦੀ ਲੋਡਿੰਗ ਜਿਹੜੀ ਹੈ ਸ਼ਾਮ ਨੂੰ ਹੋ ਜਾਣੀ ਆ। ਸੋ 7 ਵੈੜਾਂ ਨੇ ਫਿਲਹਾਲ, 10 ਨਗ ਜਿਹੜੇ ਆ ਅੱਜ ਜਾ ਰਹੇ ਆ, ਤੇ ਉਹ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਮੋਟੇ-ਮੋਟੇ ਤੌਰ ਤੇ, ਠੀਕ ਹੈ ਜੀ। ਤੇ ਬਾਕੀ ਰੇਟ ਆਪਾਂ ਤਾਂ ਹੀ ਨਹੀਂ ਮੈਂਸ਼ਨ ਕੀਤੇ ਕਿ ਗਾਂਹ ਕੋਈ ਸੱਜਣ ਵੀਰ ਲੈ ਕੇ ਜਾ ਰਿਹਾ, ਅੱਗੇ ਤੋਂ ਕਿਸੇ ਭਰਾ ਨੇ ਖਰੀਦਦਾਰੀ ਕਰਨੀ ਆ, ਠੀਕ ਹੈ ਜੀ। ਤੇ ਜਾਇਜ਼ ਭਾਅ ਪੜਤਾ ਵੈਸੇ ਗ੍ਰਾਹਕ ਦੇ ਨਾਲ ਵੀ ਗੱਲਬਾਤ ਤੁਹਾਡੀ ਕਰਵਾ ਦਿੱਤੀ ਸੀ ਵੀ ਬਿਲਕੁਲ ਵਾਜਬ ਰੀਜ਼ਨੇਬਲ ਪ੍ਰਾਈਸ ਆ, ਜਾਇਜ਼ ਰੇਟਾਂ ਦੇ ਉੱਤੇ ਉਹਨਾਂ ਨੂੰ ਜਿਹੜਾ ਇਹ ਮਾਲ ਮਿਲਿਆ ਤੇ ਉਹ ਖਰੀਦ ਕੇ ਲੈ ਕੇ ਜਾ ਰਹੇ ਆਪਣੀ ਤਸੱਲੀ ਕਰਕੇ। ਹੋਰ ਪਰਮਜੀਤ ਵੀਰੇ ਕੋਈ ਗੱਲਬਾਤ?
ਸੰਧੂ ਸਾਹਿਬ ਗੱਲਬਾਤ ਬਸ ਠੀਕ ਹੈ, ਕਿਰਪਾ ਗੁਰੂ ਰਾਮਦਾਸ ਦੀ। ਇਹੀ ਆ ਕਿ ਮੰਨ ਲਓ ਸਾਰੇ ਭੈਣ ਔਰ ਭਰਾ ਜਿਹੜੇ ਵੀ ਗਾਂ ਲੈਣੀ ਆ, ਮੱਝ ਲੈਣੀ ਆ, ਆਪਾਂ ਨੇ ਆ ਦੋ ਟਾਈਮ ਤਿੰਨ ਟਾਈਮ ਆਪਦਾ ਚੋ ਆਪਦੀ ਤਸੱਲੀ ਕਰੋ, ਕਿਉਂ ਪੈਸੇ ਲਾਉਣੇ ਬਾਅਦ ਚ ਸੰਧੂ ਸਾਹਿਬ ਕਿਸੇ ਨੂੰ ਉਲਾਮਾ ਦੇਣਾ ਕੋਈ ਗੱਲ ਵਧੀਆ ਨਹੀਂ ਲੱਗਦੀ।
ਹਾਂ ਹਾਂ, ਬਿਲਕੁਲ। ਅਕਸਰ ਵੇਖੋ ਉਹ ਆਊਟ ਆਫ ਸਟੇਟ ਤੋਂ ਚਾਹੇ ਹੋਰ ਸਟੇਟ ਤੋਂ ਆ ਕੇ ਬੰਦੇ ਤਸੱਲੀ ਕਰਕੇ 2-4 ਦਿਨ ਲਾਏ ਉਹਨਾਂ ਨੇ ਇੱਥੇ।
ਬਿਲਕੁਲ ਸੰਧੂ ਸਾਹਿਬ ਗੱਲ ਜੇ ਬਿਲਕੁਲ ਗੱਲ ਤੇ ਵਿਸ਼ਵਾਸ ਦੀ ਨਹੀਂ ਸੰਧੂ ਸਾਹਿਬ, ਇਹ ਆਪਾਂ ਕੈਮਰੇ ਦੇ ਸਾਹਮਣੇ ਸਾਰਿਆਂ ਨੂੰ ਵਿਛਾਇਆ ਵੀ ਕਿਤੇ ਐਤਕੀ ਦੀ ਗੱਲ 10 ਸਾਲ ਤੋਂ ਬੰਦੇ ਆਉਣ ਡਏ ਆ।
ਆਹ
ਪਿਛਲੇ ਸਾਲ ਵੀ ਇਹ ਤਿੰਨ ਚਾਰ ਗੱਡੀਆਂ ਲੈ ਗਏ ਸੀ ਤੇ ਮੰਨ ਲਓ 10 ਸਾਲ ਤੋਂ ਆਉਣ ਡਏ ਵਿਚਾਰੇ, ਬਹੁਤ ਸੱਜਣ ਆਪਣੇ ਪੁਰਾਣੇ ਆ।
ਆਹ
ਤੇ ਹੁਣ ਅਗਲੇ ਸਾਲ ਤੋਂ ਇਹਨਾਂ ਨੂੰ ਮਤਲਬ ਕਿ ਜਿਵੇਂ ਇਹਨਾਂ ਤਰ੍ਹਾਂ ਜੇ ਡੰਗਰ ਲੈਂਦੇ ਆ ਦੁਬਾਰਾ ਵਿਸਾਖੀ ਤਾਂ ਇਹਨਾਂ ਨੂੰ ਚੱਲ ਸਚਲ ਲੈਣਗੇ।
ਠੀਕ ਹੈ, ਠੀਕ ਹੈ, ਠੀਕ ਆ।
ਹਾਂਜੀ ਹਾਂਜੀ
ਲਓ ਵੀ ਭਰਾਵੋ, ਠੀਕ ਹੈ ਜੀ। ਬਾਕੀ ਮਨ ਖੁਸ਼ ਹੁੰਦਾ, ਠੀਕ ਹੈ ਜੀ, ਪਸ਼ੂ ਚੰਗੇ ਵੇਖ ਕੇ। ਬਾਕੀ ਐਨੀਮਲ ਚੰਗੇ ਆ, ਸਾਫ ਸੁਥਰੇ ਆ। ਤਿੰਨ ਵਹਿੜਾਂ ਤੁਹਾਨੂੰ ਆਪਾਂ ਸੂਈਆਂ ਦਿਖਾਈਆਂ ਨੇ, ਬਾਕੀ ਪੰਜ ਨਗ ਗੱਭਣ ਦਿਖਾਤੇ ਆ।
ਤਿੰਨ ਵਹਿੜਾਂ ਹੋਰ ਇੱਥੇ ਆ ਜਾਣੀਆਂ ਨੇ ਫਾਰਮ ਤੇ। ਤੇ ਟੋਟਲ 10 ਵਹਿੜਾਂ ਦਾ ਜਿਹੜਾ ਦੋਸਤੋ ਪੁੱਠਾ, ਠੀਕ ਆ ਜੀ, ਜਾ ਰਿਹਾ MP ਦੇ ਵਿੱਚ।
10 ਹੋ ਜਾਣਗੀਆਂ ਸੰਧੂ ਸਾਹਿਬ।
ਬਾਕੀ ਕਿਸ ਲੋਕੇਸ਼ਨ ਤੇ ਹੈ, ਜਿਸ ਜਗ੍ਹਾ ਤੇ ਜਾ ਰਿਹਾ, ਪ੍ਰੋਪਰ ਉਹਦੀ ਡਿਟੇਲ ਆਪਾਂ ਤੁਹਾਨੂੰ ਸਟਾਰਟਿੰਗ ਦੇ ਵਿੱਚ ਦੇ ਦਿੱਤੀ ਆ। ਤੇ ਪਰਮਜੀਤ ਵੀਰੇ, ਅੱਗੇ ਨੈਕਸਟ ਤੋਂ ਕਿਸੇ ਭਰਾ ਨੇ ਕੰਟੈਕਟ ਕਰਨਾ, ਵਹਿੜਾਂ ਇਕੱਠੀਆਂ ਕਰਨੀਆਂ ਜਾਂ ਚੰਗੇ ਚੰਗੇ ਪੀਸ ਲੈਣੇ ਆ, ਬਾਕੀ ਆਪਣੇ ਨੇੜੇ ਨੇੜੇ ਇਲਾਕੇ ਦੇ ਵਿੱਚ ਚਲੋ ਮਾਲ ਤੁਹਾਡੇ ਸੰਪਰਕ ਦੇ ਵਿੱਚ ਬਹੁਤ ਆ।
ਹਾਂਜੀ ਹਾਂਜੀ ਸੰਧੂ ਸਾਹਿਬ, ਬਿਲਕੁਲ ਜੀ।
ਤੇ ਉਹਨਾਂ ਲਈ ਇੱਕ ਤੁਸੀਂ ਸੰਪਰਕ ਨੰਬਰ ਦੇ ਦਿਓ, ਉਹ ਜਿਹੜਾ ਤੁਹਾਡੇ ਨਾਲ ਕੰਟੈਕਟ ਕਰ ਲੈਣ।
ਹਾਂਜੀ ਸੰਧੂ ਸਾਹਿਬ, ਗੱਲ ਇਸ ਤਰ੍ਹਾਂ ਵੀ ਜੇ ਕਿਸੇ ਨੇ HF ਡੱਬੀ ਸਾਹੀਵਾਲ ਲੈਣੀ ਤੇ ਸਾਰੀ ਤਰ੍ਹਾਂ ਦੀ ਗਾਂ ਮਿਲ ਸਕਦੀ ਆ।
ਆ
ਘਾਟ ਇੱਥੇ ਪੰਜਾਬ 'ਚ ਕੋਈ ਗੱਲ ਨਹੀਂ ਆ, ਪੈਸੇ ਨੂੰ ਸੰਧੂ ਸਾਹਿਬ ਸਾਰੀਆਂ ਗਾਵਾਂ ਮਿਲਣਗੀਆਂ।
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਬਿਲਕੁਲ ਜੀ, ਜਿਹੜੀ ਗੱਲ ਆ।
ਹਰੇਕ ਤੋਂ ਜੇ ਜਰਸੀ ਨਸਲ ਦੀ ਗੱਲ ਕਰ ਲਈਏ, HF Jersey, Sahiwal, Girolando, Ayrshire.
ਹਾਂਜੀ, ਜੇ ਕੋਈ ਜਰਸੀ ਵਾਲਾ jersey, HF ਵਾਲਾ Sahiwal ਵਾਲਾ ਸਾਹੀਵਾਲ, ਸਾਰੀ ਸੰਧੂ ਸਾਹਿਬ ਨਸਲ ਮਿਲਦੀ ਆ ਜੀ।
ਹਾਂ
ਇਹ ਗੱਲਾਂ ਐਵੇਂ ਵੀ ਗਾਂ ਮਿਲਦੀ ਘੱਟ ਐ ਜਾਂ ਪੈਸੇ ਨੂੰ ਜਿੱਥੋਂ ਮਰਜ਼ੀ ਲੈ ਲਓ ਤੇ ਮਿਲਦੀਆਂ ਵਾ, ਇਹਨਾਂ ਮਿਹਨਤ ਕਰਨੀ ਪੈਂਦੀ ਆ।
ਹਾਂ ਹਾਂ, ਬਿਲਕੁਲ ਜੀ ਬਿਲਕੁਲ।
ਹਾਂਜੀ ਹਾਂਜੀ,
ਸੋ ਮਾਲ ਦੋਸਤੋ ਦਾ ਤੋਂ ਫਿਰ ਕੇ ਲੱਭਣਾ ਪੈਂਦਾ ਹੈ, ਚੰਗੀ ਨਰਕ ਪਰਖ ਕਰਕੇ ਫਿਰ ਪਸ਼ੂ ਇਕੱਠੇ ਕਰਨੇ ਪੈਂਦੇ ਆ।
ਬਿਲਕੁਲ ਸੰਧੂ ਸਾਹਿਬ, ਮਿਹਨਤ ਹੁੰਦੀ ਆ।
ਸੋ ਚੰਗੇ ਪਸ਼ੂ ਆ, ਪਸੰਦ ਆਏ ਹੋਣਗੇ ਭਰਾਵਾਂ ਨੂੰ। ਤੇ ਇਹ ਅੱਜ ਮਾਲ ਸੀਗਾ। ਤੇ ਇੱਕ ਪਰਮਜੀਤ ਦਾ ਨੰਬਰ ਬੋਲ ਆਪਣੇ ਵੀਰ।
ਸੰਧੂ ਸਾਹਿਬ 88725 65930, ਪਿੰਡ ਪਨਗੋਟਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ।
ਠੀਕ ਹੈ ਵੀਰੇ, ਓਕੇ ਭਾਜੀ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਦੋਸਤੋ, ਇਹ ਸਨ ਵੀਰ ਪਰਮਜੀਤ ਸਿੰਘ। ਬਾਕੀ ਕੰਟੈਕਟ ਕਰਕੇ ਤੁਸੀਂ ਮਾਲ ਬਾਰੇ ਪੁੱਛਗਿੱਛ ਕਰਦੇ ਰਿਹਾ ਕਰੋ। ਮਾਲ ਤਕਰੀਬਨ ਇਸੇ ਤਰ੍ਹਾਂ ਦਾ ਆਉਂਦਾ ਜਾਂਦਾ ਰਹਿੰਦਾ। ਸੋ ਕਿਸੇ ਭਰਾ ਨੂੰ 5-7 ਵਹਿੜਾਂ ਦਾ ਮੁੱਠਾ ਚਾਹੀਦਾ, ਠੀਕ ਹੈ ਜੀ, ਉਹਦੇ ਬਾਰੇ ਤੁਸੀਂ ਖਾਸ ਤੌਰ ਤੇ ਗੱਲਬਾਤ ਕਰ ਲਿਆ ਜੇ। ਤੇ ਧੰਨਵਾਦ ਵੀਡੀਓ ਵੇਖਣ ਦੇ ਲਈ, ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।